ਭਾਈ, ਇਹ ਠੇਕੇ ਖੁੱਲ੍ਹੇ ਹੈਗੇ ਆ?
ਹਾਂਜੀ।
ਡੀਸੀ ਨੇ ਨੋਟੀਫਿਕੇਸ਼ਨ ਕੱਢੇ ਦਾ, ਅੱਜ ਯਾਤਰਾ ਆ ਰਹੀ ਹੈ ਤੇ ਠੇਕੇ ਬੰਦ ਹੋਣੇ ਸੀਗੇ।
ਹਾਂਜੀ ਹਾਂਜੀ। ਜਦ
ਠੇਕਿਆਂ ਦਾ ਟਾਈਮ ਬਾਰਾਂ ਵਜੇ ਬੰਦ ਦਾ ਸੀਗਾ, ਲੇਕਿਨ ਠੇਕੇ ਖੁੱਲ੍ਹੇ, ਕੀ ਕਹਿਣਾ?
ਭਾਜੀ, ਮੇਰਾ ਤਾਂ ਇਹ ਕਹਿਣਾ ਜੀ ਵੀ ਜਿੱਦਾਂ ਯਾਤਰਾ ਆਉਣੀ ਹੈ ਜੀ, ਅਸੀਂ ਉਸੇ ਟਾਈਮ ਬੰਦ ਕਰ ਦੇਣੇ ਜਾਂ ਨਿਕਲ ਜਾਣੀ, ਫਿਰ ਖੋਲ ਦੇਣੀ ਜੀ। ਫਿਰ ਉਹ ਯਾ
ਉਹ ਤੇ ਨੋਟੀਫਿਕੇਸ਼ਨ ਪਹਿਲੇ ਬੰਦ ਦੀ ਸੀਗੀ।
ਯਾਤਰਾ ਦੇ ਟਾਈਮ
ਪਹਿਲੇ ਬੰਦ ਹੋਣੇ ਚਾਹੀਦੇ ਜਾਂ ਉਹਨਾਂ ਦੇ ਯਾਤਰਾ ਆਉਣ ਤੇ ਬੰਦ ਅਹ, ਕੀਤੇ ਜਾਣੇ ਆ?
ਨਹੀਂ ਵੀ ਜਿੱਦਾਂ ਪਿੱਛੇ ਸਾਨੂੰ ਆ ਜਾਣਾ ਜੀ ਫੋਨ, ਜਿੱਦਾਂ ਦੋ ਤਿੰਨ ਕਿਲੋਮੀਟਰ ਪਿੱਛੇ ਹੋਣੀ ਯਾਤਰਾ, ਜਦੇ ਬੰਦ ਕਰ ਦੇਣੀ ਜੀ।
ਹੂੰ ਐਦਾਂ ਦਾ ਤਾਂ ਰੂਲ ਕੋਈ ਕੱਢੇ ਦਾ ਨਹੀਂ ਹੈਗਾ।
ਨਹੀਂ, ਜਿੱਦਾਂ ਅੱਗੇ ਨਿਕਲ ਗਏ ਉਹ, ਮੰਨ ਲਓ ਕਿਲੋਮੀਟਰ ਦੋ ਕਿਲੋਮੀਟਰ ਅੱਗੇ ਨਿਕਲ ਗਏ।
ਤਾਂ ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਅਨਮੋਲ ਸ਼ਰਮਾ। ਜਿੱਦਾਂ ਕਿ ਪੰਜਾਬ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ ਔਰ ਸਾਢੇ ਤਿੰਨ ਸੌ ਸਾਲਾਂ ਜਿਹੜਾ ਆ ਸ਼ਹੀਦੀ ਦਿਹਾੜਾ ਨੂੰ ਲੈ ਕੇ ਆ ਨਗਰ ਕੀਰਤਨ ਜਿਹੜਾ ਹੈਗਾ ਵਾ ਸ਼੍ਰੀਨਗਰ ਤੋਂ ਜਿਹੜਾ ਪਠਾਨਕੋਟ ਜਿਹੜਾ ਪਹੁੰਚੇਗਾ ਅੱਜ। ਲੇਕਿਨ ਡੀਸੀ ਪਠਾਨਕੋਟ ਵੱਲੋਂ ਇੱਕ ਕੱਲ ਜਿਹੜੀ ਹੈ ਨੋਟੀਫਿਕੇਸ਼ਨ ਜਿਹੜੀ ਜਾਰੀ ਕੀਤੀ ਗਈ ਸੀਗੀ ਕਿ ਆ ਜਿਹੜੇ ਠੇਕੇ, ਮੀਟ ਦੀਆਂ ਦੁਕਾਨਾਂ, ਚਾਕੂ ਦੀਆਂ ਦੁਕਾਨਾਂ ਜਿਹੜੀਆਂ ਉਹ ਸਵੇਰੇ ਬਾਰਾਂ ਵਜੇ ਤੋਂ ਲੈ ਕੇ ਉਸ ਤੋਂ ਅਗਲੇ ਦਿਨ ਬਾਰਾਂ ਵਜੇ ਤੱਕ ਜਿਹੜੀਆਂ ਉਹ ਬੰਦ ਰਹਿਣਗੀਆਂ। ਲੇਕਿਨ ਆ ਇੱਥੇ ਅਸੀਂ ਇਸੇ ਰੋਡ ਦੇ ਉੱਤੇ ਖੜੇ ਹੈਗੇ ਆ। ਇਹ ਰੇ- ਜਿਹੜਾ ਰੇਲਵੇ ਰੋਡ ਪੈਂਦਾ ਹੈਗਾ, ਬੱਸ ਸਟੈਂਡ ਵਾਲਾ ਰੋਡ ਪੈਂਦਾ ਹੈਗਾ, ਇੱਥੇ ਜਦ ਸਾਡੇ ਕੈਮਰੇ ਨਾਲ ਕੈ- ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ ਤੇ ਕਈ ਠੇਕੇ ਜਿਹੜੇ ਆ ਉਹ ਖੁੱਲੇ ਨਜ਼ਰ ਆਏ ਤੇ ਕਈ ਜਿਹੜੇ ਆ ਉਹ ਬੰਦ ਕਰਦੇ ਹੋਏ ਵੀ ਜਿਹੜੇ ਨਜ਼ਰ ਆਏ ਹੈਗੇ ਆ। ਔਰ ਹੁਣ ਦੇਖਣਾ ਇਹ ਹੋਵੇਗਾ ਕਿ ਡੀਸੀ ਪਠਾਨਕੋਟ ਵੱਲੋਂ ਜਿਹੜੀ ਨੋਟੀਫਿਕੇਸ਼ਨ ਜਿਹੜੀ ਜਾਰੀ ਕੀਤੀ ਗਈ ਸੀਗੀ, ਉਸ ਦੀਆਂ ਇਹ ਠੇਕੇਦਾਰਾਂ ਵੱਲੋਂ ਅ, ਸਾਫ਼ ਜਿਹੜੀਆਂ ਧੱਜੀਆਂ ਉਡਾਉਂਦੇ ਹੋਏ ਨਜ਼ਰ ਆ ਰਹੇ ਨੇ। ਪਠਾਨ ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਦੇ ਉੱਤੇ ਕਿਹੜੀ ਨਕੇਲ ਜਿਹੜੀ ਆ ਉਹ ਡੀਸੀ ਪਠਾਨਕੋਟ ਵੱਲੋਂ ਕੱਸੀ ਜਾਏਗੀ।
ਹਾਂਜੀ ਮੈਮ, ਅਨਮੋਲ ਸ਼ਰਮਾ ਗੱਲ ਕਰ ਰਹੇ ਹਾਂ ਜੀ jagbani ਟੀਵੀ ਤੋਂ।
ਹਾਂਜੀ ਸਰ।
ਮੈਡਮ, ਡੀਸੀ ਮੈਡਮ ਨੇ ਨੋਟੀਫਿਕੇਸ਼ਨ ਜਾਰੀ ਕੀਤੀ ਸੀਗੀ ਕਿ ਬਾਰਾਂ ਵਜੇ ਠੇਕੇ ਜਿਹੜੇ ਬੰਦ ਰਹਿਣਗੇ
ਹਾਂਜੀ।
ਅਗਲੇ ਦਿਨ ਤੱਕ।
ਹਾਂਜੀ।
ਤੇ ਮੈਡਮ, ਉਹ ਠੇਕੇ ਸਾਰੇ ਖੁੱਲੇ ਹੈਗੇ ਆ, ਕੀ ਕਹਿਣਾ ਤੁਹਾਡਾ ਇਸ ਬਾਰੇ?
ਸਰ, ਰਿਵਾਈਜ਼ ਨੋਟਿਸ ਆ ਰਿਹਾ, ਜਿਹੜੇ ਰੂਟ ਹੈ ਨਾ, ਰੂਟ ਵਾਲੇ ਠੇਕੇ ਬੰਦ ਹੋਣਗੇ।
ਲੱਗਦਾ ਨਹੀਂ ਕਿਤੇ ਨਾ ਕਿਤੇ ਡੀਸੀ ਦੀ ਜਿਹੜੀ ਆ ਉਹ ਉਹਨੂੰ ਨੋਟੀਫਿਕੇਸ਼ਨ ਨੂੰ ਜਿਹੜਾ ਉਹ ਉਲੰਘ- ਉ- ਉਲੰਘਣਾ ਕੀਤੀ ਜਾ ਰਹੀ ਹੈਗੀ?
ਨਹੀਂ ਜੀ, ਨਹੀਂ, ਨਹੀਂ ਲੱਗਦਾ, ਨਹੀਂ ਲੱਗਦਾ, ਨਹੀਂ, ਨਹੀਂ ਜੀ, ਨਹੀਂ, ਸਾਰੇ ਠੇਕੇ ਬੰਦ ਹੈਗੇ ਆ, ਸਾਰੇ ਠੇਕੇ ਬੰਦ ਹੈ। ਮੈਂ ਖੁਦ ਚੈਕਿੰਗ ਕਰਕੇ ਆਈ ਹਾਂ, ਨੋ ਇਸ਼ੂ। ਦੁਬਾਰਾ ਮੈਂ ਇਹ ਮਿਲ ਕੇ ਆਈ ਹਾਂ ਮੈਂ ਤੇ ਹੁਣ ਰਿਵਾਈਜ਼ ਆਰਡਰ ਆ ਰਹੇ, ਮੈਂ ਤੁਹਾਨੂੰ ਹੁਣੇ ਪਾ ਦਿੰਦੀ ਹਾਂ।
ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।